ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੱਤਰੀ ਬਰਾਦਰੀ ਵੈਲਫੇਅਰ ਸੁਸਾਇਟੀ ਜਲਾਲਾਬਾਦ, ਸਾਡੇ ਪ੍ਰਧਾਨ ਸਾਹਿਬਾਨ ਪ੍ਰਵੇਸ਼ ਖੰਨਾ ਜੀ, ਸਹਿਗਲ ਜੀ, ਸਾਰੇ ਭਰਾ ਖੜ੍ਹੇ ਨੇ। ਅੱਜ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਵੱਲੋਂ ਸਾਰੇ ਵੀਰ ਇਕੱਤਰ ਹੋ ਕੇ ਇਕੱਠੇ ਬੈਠੇ ਸੀ, ਜਿਸ ਵਿੱਚ ਜਲਾਲਾਬਾਦ ਦੇ ਵਿੱਚ ਪਹਿਲਾ ਅੰਗਹੀਣ ਕੈਂਪ, ਜਿਹਦੇ ਵਿੱਚ ਕਿ ਮਿਤੀ 31 ਮਈ, ਦਿਨ ਸ਼ਨੀਵਾਰ, ਸ਼ਿਵ ਭਵਨ ਜਲਾਲਾਬਾਦ ਵਿਖੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਸਾਡੇ ਇਲਾਕੇ ਦੇ ਵਿੱਚ ਜਿੰਨੇ ਵੀ ਕੋਈ ਲੋੜਵੰਦ ਨੇ, ਅੰਗਹੀਣ ਨੇ, ਵੀਲ ਚੇਅਰ, ਚੇਅਰ, ਹੋਰ ਵੀ ਕਈ ਜਿਵੇਂ ਕੰਨਾਂ ਵਾਲੀਆਂ ਮਸ਼ੀਨਾਂ, ਕਿਸ ਤਰ੍ਹਾਂ ਦਾ ਵੀ ਸਰਵਾਈਕਲ ਦੀ ਕੋਈ ਪ੍ਰੋਬਲਮ ਹੋਵੇ ਜਾਂ ਹੋਰ ਵੀ ਚੰਗੇ ਵਧੀਆ ਟੀਮ ਔਰ ਡਾਕਟਰ ਪਹੁੰਚ ਰਹੇ ਨੇ। ਸਾਡੀ ਬੇਨਤੀ ਹੈ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਉਸ ਪਰਿਵਾਰਾਂ ਤੱਕ ਪਹੁੰਚ ਜੇ, ਨਾਲ ਉਹ ਸੱਜਣਾਂ ਤੱਕ ਪਹੁੰਚ ਜੇ ਜਿਹੜੇ ਸੱਜਣ ਦੱਸ ਸਕਣ ਵੀ ਇਸ ਪਿੰਡ ਦੇ ਵਿੱਚ, ਇਸ ਸ਼ਹਿਰ ਦੇ ਵਿੱਚ ਕੋਈ ਅੰਗਹੀਣ ਹੈਗਾ ਤੇ ਉਹ ਵੀਰ ਪਹੁੰਚ ਕੇ ਖੱਤਰੀ ਪਰਿਵਾਰਾਂ ਵੱਲੋਂ ਬੜਾ ਪ੍ਰਧਾਨ ਦੀਪਕ ਸਹਿਗਲ ਬੜੀ ਵਧੀਆ ਔਰ ਇਹਨਾਂ ਦੀ ਸਮੁੱਚੀ ਟੀਮ ਵੱਲੋਂ ਪਹਿਲਾ ਸ਼ਲਾਘਾਯੋਗ ਕੰਮ ਜੋ ਜਲਾਲਾਬਾਦ ਦੇ ਵਿੱਚ ਕੀਤਾ ਜਾ ਰਿਹਾ ਹੈ ਔਰ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਇਸੇ ਤਰ੍ਹਾਂ ਦੇ ਕੰਮ ਕਰਦੇ ਰਹਿਣ। ਔਰ ਜਿੰਨੇ ਵੀ ਕੋਈ ਅੰਗਹੀਣ ਨੇ, ਉਹ ਇੱਕ ਵਾਰੀ ਜ਼ਰੂਰ ਉੱਥੇ ਆਣ ਕੇ ਸੇਵਾ ਦਾ ਮੌਕਾ ਦੇਣ, ਉਹਨਾਂ ਵਾਸਤੇ ਹਰੇਕ ਤਰ੍ਹਾਂ ਦੀ ਸਹੂਲਤ ਮਿਲੇਗੀ। ਔਰ ਜਿੰਨਾ ਵੀ ਹੋ ਸਕਿਆ ਸਾਡੀਆਂ ਐਨਜੀਓ ਸੰਸਥਾਵਾਂ ਜਲਾਲਾਬਾਦ ਦੀਆਂ ਜਿੰਨੀਆਂ ਵੀ ਆ, ਇਹਨਾਂ ਪਰਿਵਾਰਾਂ ਦੇ ਨਾਲ ਰਲ ਕੇ, ਵੇਖੋ ਜੀ, ਕੋਈ ਪਰਿਵਾਰ ਵਿਆਹ ਕਰਵਾ ਰਹੇ ਨੇ, ਕੋਈ ਪਰਿਵਾਰ ਅੰਗਹੀਣ ਦੇ ਮਦਦ ਕਰ ਰਹੇ ਨੇ, ਕੋਈ ਬਲੱਡ ਡੋਨੇਟ ਦਾ ਕੈਂਪ, ਹਰੇਕ ਤਰ੍ਹਾਂ ਦੇ ਪਰਿਵਾਰ ਲੱਗੇ ਨੇ। ਪਰ ਇਹ ਐਨਜੀਓ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ, ਇਹਨਾਂ ਨਾਲ ਰਲ ਮਿਲ ਕੇ ਸਹਿਯੋਗ ਕਰੋ ਔਰ ਲੋੜਵੰਦ ਪਰਿਵਾਰਾਂ ਦੀ ਮਦਦ ਹੋਏਗੀ ਔਰ ਤੁਹਾਨੂੰ ਅਸੀਸਾਂ ਮਿਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੈ ਸ਼੍ਰੀ ਰਾਮ, ਨਮਸਕਾਰ। ਜਲਾਲਾਬਾਦ ਨਿਵਾਸੀਆਂ ਦੀ ਸਾਰੇ ਸਮਾਜਿਕ, ਧਾਰਮਿਕ ਤੇ ਰਾਜਨੀਤਿਕ ਸੰਸਥਾਵਾਂ ਨੂੰ ਵੀ ਇਹ ਅਪੀਲ ਹੈ ਵੀ ਜਿੰਨੇ ਵੀ ਆਪਣੇ ਇਲਾਕੇ ਦੇ ਵਿੱਚ ਆਪਣੇ ਭਰਾ ਅੰਗਹੀਣ ਨੇ, ਉਹਨਾਂ ਦੀ ਮਦਦ ਲਈ ਖੱਤਰੀ ਸਭਾ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕਰਕੇ ਜਲਾਲਾਬਾਦ 31 ਮਈ 2025 ਨੂੰ ਸਮਾਂ ਸਵੇਰੇ 9 ਵਜੇ ਤੋਂ ਲੈ ਕੇ 3 ਵਜੇ ਤੱਕ ਸ਼ਿਵ ਭਵਨ ਦੇ ਵਿੱਚ ਅੰਗਹੀਣ ਕੈਂਪ ਲਗਾਇਆ ਜਾ ਰਿਹਾ ਹੈ। ਇਸ ਵਿੱਚ ਗੁਰੂ ਕਾ ਲੰਗਰ ਅਤੁੱਟ ਵਰਤੇਗਾ ਔਰ ਜਿੰਨੇ 100 ਤੋਂ ਵੱਧ ਪ੍ਰੋਡਕਟ ਨੇ ਜੋ ਅੰਗਹੀਣਾਂ ਲਈ ਆਉਂਦੇ ਨੇ। ਆਪਾਂ ਆਪਣੇ ਸਮਾਜ ਨੂੰ ਨਵੀਂ ਸੇਧ ਦਈਏ, ਨਵੀਂ ਉਹਨਾਂ ਨੂੰ ਚਾਲ ਦਈਏ, ਤਾਂ ਕਿ ਉਹ ਵੀ ਅੰਗਹੀਣ ਭੈਣ ਭਰਾ ਆਪਣੇ ਨਾਲ ਕਦਮ ਨਾਲ ਕਦਮ ਲਾ ਕੇ ਚੱਲ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।